ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈਗੀ ਆ, ਚੁੱਲ੍ਹਾ ਨਹੀਂ ਚੱਲਿਆ ਹੈਗਾ ਦੋ ਦਿਨਾਂ ਦਾ, ਕਿਵੇਂ ਦੇਖਦੇ ਹੋ? ਵੱਡਾ ਨੁਕਸਾਨ ਹੋਇਆ।
ਬਹੁਤ ਦੁਖਦਾਈ ਤੇ ਬਹੁਤ ਵੱਡਾ ਨੁਕਸਾਨ ਆ ਜੀ ਪਿੰਡ ਲਈ। ਬੱਚੇ ਆ ਨੌਜਵਾਨ, ਹਜੇ ਇਹਨਾਂ ਨੇ ਕਿੱਥੇ ਜਾਣਾ ਸੀ, ਵਧਣਾ ਸੀ, ਪਰਿਵਾਰ ਨੂੰ ਅੱਗੇ ਲੈ ਜਾਣਾ ਸੀ, ਕਿੱਥੇ ਅੱਜ ਪਰਿਵਾਰ ਘਾਟੇ 'ਚ ਚਲਿਆ ਗਿਆ। ਮਾਂ ਬਾਪ ਨੂੰ ਕਿੰਨਾ ਵੱਡਾ ਘਾਟਾ ਪੈ ਗਿਆ ਜੋ ਕਿ ਨਾ ਸਹਿਣਯੋਗ ਆ।
ਹਾਦਸਾ ਕਿ ਹਾਦਸਾ ਕਿਵੇਂ ਵਾਪਰਿਆ ਜੀ ਇਹ?
ਹਾਦਸਾ ਅਚਾਨਕ ਹੀ ਵਾਪਰਿਆ ਜੀ। ਇੱਕ ਸਾਈਡ ਤੇ ਸੜਕ ਵੀ ਬਹੁਤ ਖੁੱਲ੍ਹੀ ਸੀ, ਸਮਝੋ ਬਾਹਰ ਵਾਲੀ ਗੱਲ ਇਹ ਹਾਦਸਾ ਕਿਵੇਂ ਵਾਪਰਿਆ।
ਕਾਹਦਾ ਕਾਹਦਾ ਐਕਸੀਡੈਂਟ ਹੋਇਆ ਜੀ ਇਹ?
ਇਹ ਟਰੈਕਟਰ ਟਰਾਲੀ ਇੱਕ ਪਾਸੋਂ ਆ ਰਿਹਾ ਸੀ ਮੂਹਰੇ, ਦੂਸਰੀ ਸਾਈਡ ਤੋਂ ਇਹਨਾਂ ਦਾ ਮੋਟਰਸਾਈਕਲ ਆ ਰਿਹਾ ਸੀ।
ਜਿਹੜਾ ਅੱਧੀ
ਇਹਨਾਂ ਦੀ ਸਾਈਡ ਹੀ ਆਪਸ ਵਿੱਚ ਟਕਰਾਈ ਆ, ਕੋਈ ਐ ਨਹੀਂ ਹੈ ਵੀ ਸਿੱਧਾ ਟੱਕਰ ਹੋਈ ਆ।
ਇਹ ਕਿੰਨੀ ਕਿੰਨੀ ਉਮਰ ਹੈਗੀ ਹੈ ਬੱਚਿਆਂ ਦੀ ਜਿਹਨਾਂ ਦੀ ਮੌਤ ਹੋਈ ਹੈ ਜੀ ਇਹ?
ਇਹ ਕਰੀਬ ਬਾਈ ਤੋਂ ਪੱਚੀ ਸਾਲ ਦੇ ਵਿਚਕਾਰ ਆ ਤਿੰਨੇ ਜਵਾਨ ਨੌਜਵਾਨ।
ਕਿਵੇਂ ਦੇ ਦੇ ਇੱਕ ਸਹਾਰਾ ਸੀਗਾ, ਪਰਿਵਾਰਾਂ ਦਾ ਸਹਾਰਾ ਸੀਗੇ ਬੱਚੇ ਇਹ, ਹੁਣ ਸਹਾਰਾ ਟੁੱਟ ਚੁੱਕਿਆ ਹੈਗਾ।
ਹਾਂਜੀ ਹਾਂ, ਉਹਦਾ ਟੁੱਟ ਹੀ ਚੁੱਕਿਆ। ਸਹਾਰੇ ਦੇ ਖਾਤਰ ਹੀ ਆਪਾਂ ਬੱਚਿਆਂ ਨੂੰ ਪਾਲਦੇ ਹਾਂ ਵੀ ਬੁੱਢੇ ਹੋਇਆਂ ਨੂੰ ਸਹਾਰਾ ਦੇਣਗੇ ਇਹ, ਪਰ ਉਹ ਬਿਲਕੁਲ ਉਹਨਾਂ ਦੇ ਸੁਪਨੇ ਆ ਜਿਹੜੇ ਚਕਨਾਚੂਰ ਹੋ ਚੁੱਕੇ ਆ ਇਸ ਟਾਈਮ।
ਅੱਜ ਸਾਰਾ ਪਿੰਡ ਅ, ਹੈਗਾ ਦੁੱਖ ਦੇ ਵਿੱਚ ਹੈਗਾ। ਸਰਕਾਰ ਵੱਲੋਂ ਕੀ ਮੰਗ ਕਰਦੇ ਆ ਵੀ ਪਰਿਵਾਰਾਂ ਨੂੰ ਕੀ ਮਦਦ ਹੋ ਸਕਦੀ ਹੈਗੀ ਹੈ?
ਸਰਕਾਰ ਜੋ ਬਣਦੀ ਮਦਦ ਕਰਨੀ ਨੇ ਕਰ ਸਕ ਕਰੇ, ਕਰ ਜ਼ਰੂਰੀ ਚਾਹੀਦੀ ਆ।
ਬਹੁਤ ਕਮਜ਼ੋਰ ਪਰਿਵਾਰ ਨੇ, ਗਰੀਬ ਪਰਿਵਾਰ
ਬਾਕੀ ਜਿਹੜੇ ਕੋਈ ਰਸਤੇ ਰੁਸਤੇ ਆ ਕੋਈ ਲੱਗਦਾ ਸਰਕਾਰ ਨੂੰ, ਉਹ ਵੀ ਠੀਕ ਹੋ ਜਾਣੇ ਚਾਹੀਦੇ ਆ।
ਜੀ
ਕਰੇ ਕਰੇ, ਅਸੀਂ ਤਾਂ ਚਾਹੁੰਦੇ ਆ ਵੀ ਕਰੇ।
ਕਰ ਸਕਦੀ ਹੈ। ਸਾਡੇ ਜੀ ਪਿੰਡ ਗਹਿਲ ਦੇ ਵਿੱਚ ਸੋਗ ਦੀ ਲਹਿਰ ਆ ਜੀ। ਹਰ ਬੱਚਾ, ਬਜ਼ੁਰਗ ਸਾਰਿਆਂ ਨੇ ਬਹੁਤ ਸੋਗ ਮਨਾਇਆ। ਹੋਣਹਾਰ ਬੱਚੇ ਸੀ, ਗਰੀਬ ਪਰਿਵਾਰ ਨਾਲ ਸੰਬੰਧਿਤ ਸੀਗੇ। ਉਹ ਵਿਚਾਰੇ ਕੋਈ ਆਪਦਾ ਭਵਿੱਖ ਲਈ ਕੁਛ ਕਰਨਾ ਸੀ ਉਹਨਾਂ ਨੇ, ਮਾਂ ਪਾ ਬਾਪ ਦਾ ਸਹਾਰਾ ਬਣਨਾ ਸੀਗਾ। ਅੱਜ ਉਹਨਾਂ ਦੇ ਸਾਰੀਆਂ ਉਮੀਦਾਂ ਜਿਹੜੀਆਂ ਟੁੱਟ ਚੁੱਕੀਆਂ ਨੇ, ਚਕਨਾਚੂਰ ਹੋ ਗਈਆਂ। ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਪੰਜਾਬ ਸਰਕਾਰ ਉਸ ਗਰੀਬ ਪਰਿਵਾਰਾਂ ਵੱਲ ਜੋ ਵੀ ਕ- ਕਰ ਸਕਦੀ ਆ ਮਦਦ ਕਰੇ। ਜੋ ਐਨ ਆਰ ਆਈ ਵੀਰ ਨੇ ਉਹ ਵੀ ਮਦਦ ਕਰਨ ਔਰ ਨਗਰ ਵੀ ਉਹਨਾਂ ਦੀ ਹੈਲਪ ਕਰੂਗਾ, ਕਿਉਂਕਿ ਉਹਨਾਂ ਕੋਲੇ ਉਹ ਬੱਚੇ ਤਾਂ ਅਸੀਂ ਨਹੀਂ ਪੈਦਾ ਕਰ ਸਕਦੇ, ਉਹ ਆ ਨਹੀਂ ਸਕਦੇ, ਪਰ ਉਹਨਾਂ ਦੀ ਆਰਥਿਕ ਤੌਰ 'ਤੇ ਉਹ ਕਮਜ਼ੋਰ ਨੇ, ਉਹਨਾਂ ਦੀ ਕੋਈ ਨਾ ਕੋਈ ਹੈਲਪ ਕੀਤੀ ਜਾਵੇ ਤਾਂ ਮੈਂ ਉਹਨੂੰ ਬੜਾ ਚੰਗਾ ਸਮਝੂਗਾ। ਅੱਜ ਇੱਥੇ ਲੋੜ ਹੈ, ਇਹਨਾਂ ਦੀ ਪਰਿਵਾਰਾਂ ਦੀ ਮਦਦ ਕਰਨ ਦੀ ਲੋੜ ਹੈ।
ਘਰ ਦੇ ਵੀ ਨਾਲ ਭੰਨ ਗਏ।
ਨਾ ਯਾਰ ਬਾਈ।
ਮੇਰਾ ਵੀਰਾ, ਹਾਏ ਮੇਰਾ।